ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਨ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਵਿੱਚੋਂ ਖਾਲਸਾ ਜੀ ਆਤਮਿਕ ਗਿਆਨ ਮਿਲਦਾ ਹੈ, ਬ੍ਰਹਮ ਦਾ ਗਿਆਨ ਮਿਲਦਾ ਹੈ, ਸੋਝੀ ਮਿਲਦੀ ਹੈ, ਸਭੇ ਪਦਾਰਥ ਮਿਲਦੇ ਹਨ, ਚਾਹੇ ਉਹ ਮਾਇਆ ਰੂਪੀ ਹੋਣ, ਚਾਹੇ ਖਾਲਸਾ ਜੀ ਇਸ ਲੋਕ ਦੇ ਹੋਣ, ਚਾਹੇ ਉਸ ਲੋਕ ਦੇ ਹੋਣ, ਸਾਰੇ ਹੀ ਪਦਾਰਥ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਕਿਰਪਾ ਸਦਕਾ ਇਹ ਪਾਵਨ ਪਵਿੱਤਰ ਧੁਰ ਕੀ ਬਾਣੀ ਵਿੱਚੋਂ ਪ੍ਰਾਪਤ ਹੁੰਦੇ ਹਨ। ਸੋ ਜਿਹੜਾ ਗੁਰੂ ਕੀ ਬਾਣੀ ਪੜ੍ਹਦਾ ਹੈ, ਗੁਰੂ ਕੀ ਬਾਣੀ ਦਾ ਜਾਪ ਅਭਿਆਸ ਕਰਦਾ ਹੈ ਖਾਲਸਾ ਜੀ, ਉਹਦਾ ਮਾਰਗਦਰਸ਼ਨ ਮਹਾਰਾਜ ਆਪ ਕਰਦੇ ਅਕਾਲ ਪੁਰਖ ਜੀ ਸੱਚੇ ਪਾਤਸ਼ਾਹ ਮਹਾਰਾਜ ਆਪ ਖੇਡਾਂ ਵਰਤਾਉਂਦੇ, ਆਪ ਕਿਰਪਾ ਕਰਕੇ ਉਹਨੂੰ ਨਿਹਾਲ ਕਰਦੇ। ਸੋ ਐਸੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਹੈ ਖਾਲਸਾ ਜੀ। ਮਹਾਰਾਜ ਕਹਿੰਦੇ ਇਹ ਸੰਸਾਰ ਦੇ ਵਿੱਚ ਹੋਰ ਕੋਈ ਲਾਭ ਨਹੀਂ, ਜੇ ਵਾਹਿਗੁਰੂ ਜੀ ਮਹਾਰਾਜ ਦਾ ਨਾਮ ਜਪਦੇ ਹੋ, ਬਾਣੀ ਪੜ੍ਹਦੇ ਹੋ, ਅਭਿਆਸ ਕਰਦੇ ਹੋ, ਫਿਰ ਖਾਲਸਾ ਜੀ ਅਕਾਲ ਪੁਰਖ ਵਾਹਿਗੁਰੂ ਜੀ ਦੀਆਂ ਸਾਰੀਆਂ ਖੁਸ਼ੀਆਂ ਉਹਨਾਂ ਦੀ ਝੋਲੀ ਪੈਂਦੀਆਂ ਹਨ। ਤੇ ਆਪਾਂ ਕੀ ਕਰਦੇ ਹਾਂ? ਆਪਾਂ ਖਾਲਸਾ ਜੀ ਵਿਅਰਥ ਧੰਦਿਆਂ ਦੇ ਵਿੱਚ ਆਪਣੀ ਸੁਰਤੀ ਨੂੰ ਜੋੜਿਆ ਹੋਇਆ ਹੈ, ਉੱਥੇ ਹੀ ਗਲਤਾਨ ਹੋਏ ਹੋਏ ਹਾਂ। ਵਿਅਰਥ ਧੰਦੇ ਕਰ ਕਰਕੇ ਕੋਈ ਲਾਭ ਵੀ ਪ੍ਰਾਪਤ ਨਹੀਂ ਹੁੰਦਾ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਟੱਟੈ ਟੰਚ ਕਰੋ ਕਿਆ ਪ੍ਰਾਣੀ, ਘੜੀ ਕੈ ਮੋਹਤ ਕੈ ਉੱਠ ਚੱਲਣਾ। ਕਿ ਭਾਈ ਵਿਅਰਥ ਧੰਦਿਆਂ ਦੇ ਵਿੱਚ ਕੋਈ ਲਾਭ ਨਹੀਂ, ਕਿਉਂਕਿ ਇਹ ਜਗਤ ਜਿਹੜਾ ਹੈ ਤੁਹਾਨੂੰ ਦਿਖ ਰਿਹਾ ਬੜਾ ਸੁੱਖ ਮਾਣਦਾ, ਬੜੇ ਐਸ਼ੋ ਆਰਾਮ ਦੇ ਵਿੱਚ। ਮਹਾਰਾਜ ਕਹਿੰਦੇ ਇਹ ਸਾਰੇ ਜਗਤ ਨੇ ਉੱਠ ਕੇ ਤੁਰ ਪੈਣਾ, ਕਿਸੇ ਪ੍ਰਕਾਰ ਕਿਸੇ ਨੂੰ ਕੋਈ ਲਾਭ ਨਹੀਂ, ਕਿਉਂਕਿ ਇਹਦੇ ਜਿਹੜੇ ਧੰਦੇ ਹਨ ਸਾਰੇ ਵਿਅਰਥ ਹਨ। ਜੂਐ ਜਨਮ ਨ ਹਾਰੋ ਆਪਣਾ, ਭਾਜ ਪੜੋ ਤੁਮ ਹਰ ਸ਼ਰਣਾ। ਇਹ ਭਾਈ ਜਿਹੜਾ ਮਨੁੱਖਾ ਜਨਮ ਹੈ ਇਹ ਹੀਰਿਆਂ ਦੇ ਤਾਈਂ ਹੈ ਖਾਲਸਾ ਜੀ। ਹੀਰੇ ਵੀ ਇਹਦੇ ਅੱਗੇ ਕਿਸੇ ਪ੍ਰਕਾਰ ਵੀ ਕੋਈ ਕੀਮਤ ਨਹੀਂ ਰੱਖਦੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਕੌਡੀ ਬਦਲੇ ਲਾ ਕੇ ਬੰਦਾ ਗਵਾ ਰਿਹਾ, ਇਹ ਹੀਰਿਆਂ ਦੇ ਨਿਆਈ ਹੈ, ਹੀਰਿਆਂ ਦੇ ਬਰਾਬਰ ਹੈ ਜਨਮ। ਤੇ ਮਹਾਰਾਜ ਕਹਿੰਦੇ ਤੁਸੀਂ ਜੂਏ ਵਿੱਚ ਲੱਗ ਕੇ ਸਾਰੇ ਜਨਮ ਨੂੰ ਹਾਰ ਰਹੇ ਹੋ, ਜਾਓ ਭੱਜ ਕੇ ਪਰਮੇਸ਼ਰ ਦੀ ਸ਼ਰਨ ਵਿੱਚ ਚਲੇ ਜਾਓ, ਉਹੀ ਤੁਹਾਨੂੰ ਰੱਖਣ ਵਾਲਾ ਹੈ, ਉਸ ਤੋਂ ਬਿਨਾਂ ਕੋਈ ਵੀ ਤੁਹਾਡੀ ਰੱਖਿਆ ਕਰਨ ਵਾਲਾ ਨਹੀਂ ਹੋਵੇਗਾ। ਸੋ ਗੁਰੂ ਕੀ ਸ਼ਰਨ ਵਿੱਚ ਪੈਣਾ, ਗੁਰੂ ਕਾ ਨਾਮ ਜਪਣਾ, ਅਭਿਆਸ ਕਰਨਾ, ਇਹੀ ਗੁਰੂ ਕੀ ਸ਼ਰਣੀ ਪੈਣਾ ਹੈ, ਗੁਰੂ ਕਾ ਬਚਨ ਕਮਾਉਣਾ। ਜਿਹੜਾ ਗੁਰੂ ਕਾ ਬਚਨ ਕਮਾਉਂਦਾ ਹੈ ਖਾਲਸਾ ਜੀ, ਉਹਨੂੰ ਮਹਾਰਾਜ ਦੇ ਦਰੋਂ ਬੇਅੰਤ ਖੁਸ਼ੀਆਂ ਪ੍ਰਾਪਤ ਹੁੰਦੀਆਂ।
ਇਹ ਜਿਹੜਾ ਮਨੁੱਖਾ ਜਨਮ ਹੈ ਖਾਲਸਾ ਜੀ, ਬੜੀ ਕੀਮਤੀ ਚੀਜ਼ ਹੈ। ਕਈ ਯਤਨਾਂ ਨਾਲ ਕਿਸੇ ਸਾਧੂ ਦੇ ਪਰਉਪਕਾਰ ਕਰਕੇ ਇਹ ਪ੍ਰਾਪਤ ਹੋਇਆ, ਪਰ ਖਾਲਸਾ ਜੀ ਅਫਸੋਸ ਦੀ ਗੱਲ ਹੈ, ਆਪਾਂ ਇਹਨੂੰ ਜੂਏ ਦੇ ਤਾਈਂ ਹਾਰ ਰਹੇ ਹਾਂ। ਕੋਈ ਇਹਦੇ ਤੋਂ ਲਾਭ ਨਹੀਂ ਖਾਲਸਾ ਜੀ ਪ੍ਰਾਪਤ ਕਰ ਰਹੇ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਦੇ ਵੀ ਹਿਰਦੇ ਵਿੱਚ ਸੁੱਖ ਨਹੀਂ ਆ ਕੇ ਵਸੇਗਾ। ਤੇ ਸੁੱਖ ਕਿਹਨਾਂ ਨੂੰ ਪ੍ਰਾਪਤ ਹੁੰਦਾ? ਜਿਨ੍ਹਾਂ ਨੇ ਖਾਲਸਾ ਜੀ ਇਹ ਜੂਏ ਵਿੱਚ ਜਾਂਦਾ ਜਨਮ ਜਿਹੜਾ ਹਾਰਿਆ ਨਹੀਂ, ਜੂਏ ਨੂੰ ਲਾਇਆ ਨਹੀਂ, ਇਹ ਖਾਲਸਾ ਜੀ ਮਨੁੱਖਾ ਦੇਹੀ ਨੂੰ ਪਰਮੇਸ਼ਰ ਦੇ ਚਰਨਾਂ ਵਿੱਚ ਜੋੜਿਆ ਹੈ, ਉਹਨਾਂ ਨੂੰ ਸੁੱਖ ਪ੍ਰਾਪਤ ਹੁੰਦਾ ਸਦੀਵੀ। ਕਿ ਜਿਵੇਂ ਭਗਤ ਜੀ ਭਗਤ ਬਾਬਾ ਰਵਿਦਾਸ ਜੀ ਕਹਿੰਦੇ ਨੇ ਨਾ ਕਿ ਇਹ ਜਨਮ ਤੁਮਾਰੇ ਲੇਖੇ, ਇਹ ਜਿਹੜਾ ਹੁਣ ਜਨਮ ਮਿਲਿਆ ਹੈ ਵਾਹਿਗੁਰੂ ਜੀ ਤੁਹਾਡੇ ਲੇਖੇ ਹੈ। ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਹੁਣ ਵਾਹਿਗੁਰੂ ਜੀ ਤੁਹਾਡੇ ਲੇਖੇ ਹੈ, ਕਈ ਜਨਮ ਮਹਾਰਾਜ ਵਿਛੜਿਆ ਰਿਹਾ ਹਾਂ। ਸੋ ਉਹਨਾਂ ਨੂੰ ਸਮਝ ਹੀ ਸੋਝੀ ਸੀ, ਉਹਨਾਂ ਨਾਮ ਜਪਿਆ ਖਾਲਸਾ ਜੀ, ਇਹ ਸੰਸਾਰ ਨੂੰ ਸੋਝੀ ਨਹੀਂ। ਤੇ ਮਹਾਰਾਜ ਕਹਿੰਦੇ ਜਿਨ੍ਹਾਂ ਦੇ ਹਿਰਦੇ ਵਿੱਚ ਸੋਝੀ ਹੈ, ਉਹਨਾਂ ਦੇ ਹਿਰਦੇ ਵਿੱਚ ਪਰਮੇਸ਼ਰ ਵਾਹਿਗੁਰੂ ਆਪ ਵਸਦਾ ਹੈ। ਤੇ ਖਾਲਸਾ ਜੀ ਉਹ ਆਰਾਮ ਨਾਲ, ਚੈਨ ਨਾਲ, ਸੁੱਖਾਂ ਨਾਲ ਆਪਣੀ ਜ਼ਿੰਦਗੀ ਜਿਉਂਦੇ ਹਨ। ਉਹਨਾਂ ਦੇ ਹਿਰਦੇ ਵਿੱਚ ਸਦਾ ਹੀ ਖਾਲਸਾ ਜੀ ਠੰਡ ਤੇ ਸ਼ਾਂਤੀ ਬਣੀ ਰਹਿੰਦੀ ਹੈ। ਮਹਾਰਾਜ ਕਹਿੰਦੇ ਠੱਠਾ ਠਾੜ ਵਰਤੀ ਤਿਨ ਅੰਤਰ, ਹਰ ਚਰਣੀ ਜਿਨ ਕਾ ਚਿਤ ਲਾਗਾ। ਜਿਨ੍ਹਾਂ ਦਾ ਵਾਹਿਗੁਰੂ ਜੀ ਮਹਾਰਾਜ ਦੇ ਚਰਨਾਂ ਵਿੱਚ ਚਿੱਤ ਲੱਗ ਗਿਆ ਹੈ, ਸੁਰਤੀ ਜੁੜ ਗਈ ਹੈ, ਗੁਰੂ ਮਹਾਰਾਜ ਦੇ ਚਰਨਾਂ ਨਾਲ ਪ੍ਰੇਮ ਬਣ ਆਇਆ ਹੈ ਜਿਨ੍ਹਾਂ ਦਾ, ਜਿਨ੍ਹਾਂ ਦਾ ਮਨ ਖਾਲਸਾ ਜੀ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਟਿਕ ਗਿਆ ਹੈ, ਉਹਨਾਂ ਦੇ ਹਿਰਦੇ ਵਿੱਚ ਠੰਡ ਵਰਤ ਗਈ ਹੈ, ਸ਼ਾਂਤੀ ਵਰਤ ਗਈ ਹੈ, ਸੁੱਖ ਆਨੰਦ ਵਰਤ ਗਿਆ ਹੈ। ਤੇ ਮਹਾਰਾਜ ਕਹਿੰਦੇ ਚਿਤ ਲਾਗਾ ਸੇਈ ਜਨ ਨਿਸਤਾਰੇ, ਤਉ ਪ੍ਰਸਾਦੀ ਸੁਖ ਪਾਇਆ। ਜਿਨ੍ਹਾਂ ਦਾ ਚਿੱਤ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਜੁੜ ਗਿਆ ਹੈ, ਮਹਾਰਾਜ ਦੇ ਚਰਨਾਂ ਨਾਲ ਲੱਗ ਗਿਆ ਹੈ, ਉਹ ਬੰਦੇ ਪਾਰ ਉਤਰ ਜਾਂਦੇ ਹਨ ਖਾਲਸਾ ਜੀ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ, ਦਇਆ ਨਾਲ ਉਹਨਾਂ ਨੂੰ ਪ੍ਰਸੰਨਤਾ ਪ੍ਰਾਪਤ ਹੋ ਜਾਂਦੀ ਹੈ। ਸੋ ਇਹ ਦੀਨ ਦੁਨੀ ਦੇ ਮਾਲਕ ਸਤਿਗੁਰੂ ਸਮਰੱਥ ਸਤਿਗੁਰੂ ਮਹਾਰਾਜ ਜੀ ਖੁਸ਼ੀ ਹੈ, ਜਿਹੜਾ ਉਹਨਾਂ ਦੇ ਚਰਨਾਂ ਨੂੰ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ। ਤੇ ਮਹਾਰਾਜ ਕਹਿੰਦੇ ਬਾਕੀ ਸਾਰਾ ਸੰਸਾਰ ਜਿਹੜਾ ਉਹ ਖਾਲਸਾ ਜੀ ਦਿਖਾਵਿਆਂ ਮਾਤਰ ਲੱਗਿਆ ਹੋਇਆ, ਦਿਖਾਵੇ ਕਰਦਾ ਫਿਰਦਾ, ਤਾਂਹੀਓ ਕੋਈ ਖਾਲਸਾ ਜੀ ਉਹਨਾਂ ਨੂੰ ਸੁੱਖ ਪ੍ਰਾਪਤ ਨਹੀਂ ਹੁੰਦਾ। ਕਿਉਂਕਿ ਖਾਲਸਾ ਜੀ ਉਹ ਦਿਖਾਵੇ ਦੀ ਜ਼ਿੰਦਗੀ ਜਿਉਂਦੇ ਹਨ। ਜਿਹੜੀ ਦਿਖਾਵੇ ਦੀ ਜ਼ਿੰਦਗੀ ਜਿਉਂਦਾ ਹੈ ਮਨੁੱਖ, ਉਹ ਕਦੇ ਵੀ ਸੁਖੀ ਨਹੀਂ ਹੁੰਦਾ। ਮਹਾਰਾਜ ਕਹਿੰਦੇ ਡੱਡਾ ਡੰਫ ਕਰੋ ਕਿਆ ਪ੍ਰਾਣੀ, ਜੋ ਕਿਛ ਹੋਵਾ ਸੋ ਸਭ ਚੱਲਣਾ। ਇਹ ਵਾਹਿਗੁਰੂ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਹਨ ਕਿ ਇਹ ਜੀਵ ਕਿਉਂ ਦਿਖਾਵੇ ਕਰਦਾ ਫਿਰਦਾ, ਕਿਉਂ ਲੋਕਾਂ ਅੱਗੇ ਦਿਖਾਵੇ ਕਰਦਾ ਕਿ ਮੇਰਾ ਧੀ ਪੁੱਤ ਬਾਹਰ ਸੈੱਟ ਹੈ, ਮੇਰੇ ਕੋਲ ਬੜਾ ਪੈਸਾ ਹੈ, ਮੇਰੇ ਕੋਲ ਵੱਡੀਆਂ ਗੱਡੀਆਂ ਹਨ ਤੇ ਮੈਂ ਬੜਾ ਚੌਧਰਪੁਣੇ ਵਿੱਚ ਉੱਚਾ ਸੁੱਚਾ ਹਾਂ, ਕਿਉਂ ਦਿਖਾਵਾ ਕਰਦਾ ਹਾਂ? ਤੇ ਕਿਉਂਕਿ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਜਿਹੜਾ ਜਗਤ ਪੈਦਾ ਕੀਤਾ ਹੈ, ਇਹਨੇ ਇੱਕ ਨਾ ਇੱਕ ਦਿਨ ਇੱਥੋਂ ਚੱਲ ਜਾਣਾ।
ਖਤਮ ਹੋ ਜਾਣਾ ਇਹ ਸੰਸਾਰ ਨੇ, ਇਹ ਕਾਹਦੇ ਦਿਖਾਵੇ ਕਰਦਾ ਫਿਰਦਾ, ਤਿਸਹਿ ਸਰੇਵੋ ਤਾਂ ਸੁਖ ਪਾਵੋ। ਉਹ ਵਾਹਿਗੁਰੂ ਜੀ ਨੂੰ ਸੇਵਿਆ ਕਰੋ ਏ ਮਨਾ, ਉਹ ਬੰਦਿਓ, ਉਹ ਭਾਈ ਜਨੋ, ਵਾਹਿਗੁਰੂ ਜੀ ਨੂੰ ਸੇਵੋ, ਜਿਹਨੂੰ ਸੇਵਿਆਂ ਖਾਲਸਾ ਜੀ ਸੁੱਖ ਪ੍ਰਾਪਤ ਹੁੰਦਾ, ਜਿਨ੍ਹਾਂ ਦੀ ਸੇਵਾ ਕੀਤਿਆਂ ਸੁੱਖ ਆ ਕੇ ਝੋਲੀ ਵਿੱਚ ਪੈ ਜਾਂਦਾ। ਸਰਬ ਨਿਰੰਤਰ ਰਵ ਰਹਿਆ, ਜਿਹੜਾ ਸਾਰਿਆਂ ਘਟਾਂ ਦੇ ਵਿੱਚ ਵਾਹਿਗੁਰੂ ਵਸਿਆ ਹੋਇਆ ਹੈ, ਉਹਦੀ ਖੁਸ਼ੀ ਪ੍ਰਾਪਤ ਹੁੰਦੀ ਹੈ ਜਦੋਂ ਅਸੀਂ ਉਹਦੀ ਸੇਵਾ ਕਰਦੇ ਹਾਂ। ਉਹਦੇ ਹਿਰਦੇ, ਉਹ ਆਪਣੇ ਹਿਰਦੇ ਵਿੱਚ ਉਹਦੀ ਯਾਦ ਨੂੰ ਵਸਾਉਂਦੇ ਹਾਂ। ਖਾਲਸਾ ਜੀ, ਇਹ ਮਹਾਰਾਜ ਸਾਨੂੰ ਸਮਝਾਉਂਦੇ ਹਨ, ਪਰ ਆਪਾਂ ਖਾਲਸਾ ਜੀ ਮੂਰਖ ਦੇ ਮੂਰਖ ਬਣੇ ਹੋਏ ਇਹ ਸੰਸਾਰ ਵਿੱਚ ਗਲਤੀਆਂ ਤੇ ਗਲਤੀਆਂ ਕਰਦੇ ਹਾਂ, ਕਿਉਂਕਿ ਗੁਰੂ ਪਰਮੇਸ਼ਰ ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨ ਹਨ ਕਿ ਜਿੰਨਾ ਚਿਰ ਸੰਗਤ ਨਹੀਂ ਹੁੰਦੀ, ਸਾਧੂ ਦਾ ਸੰਗ ਨਹੀਂ ਹੁੰਦਾ, ਓਨਾ ਚਿਰ ਇਹ ਖਾਲਸਾ ਜੀ ਬੇੜੀਆਂ ਜਿਹੜੀਆਂ ਮੋਹ ਦੀਆਂ, ਮਾਇਆ ਦੀਆਂ, ਇਹ ਕੱਟ ਕੱਟੀਆਂ ਨਹੀਂ ਜਾਂਦੀਆਂ, ਕੱਟ ਨਹੀਂ ਹੁੰਦੀਆਂ। ਸੋ ਮਹਾਰਾਜ ਸਾਨੂੰ ਸਮਝਾਉਂਦੇ ਹਨ, ਟੂਟੇ ਬੰਧਨ ਜਾਸ ਕੇ ਹੋਆ ਸਾਧੂ ਸੰਗ, ਜਿਨ੍ਹਾਂ ਨੇ ਗੁਰੂ ਕੀ ਸੰਗਤ ਕੀਤੀ ਹੈ, ਸਤ ਸੰਗਤ ਕੀਤੀ ਹੈ, ਜਿਹੜਾ ਗੁਰੂ ਕੀ ਸੰਗਤ ਵਿੱਚ ਜੁੜ ਗਿਆ ਹੈ, ਮਹਾਰਾਜ ਕਹਿੰਦੇ ਉਹਨਾਂ ਦੀਆਂ ਸਾਰੀਆਂ ਜਿਹੜੀਆਂ ਮੋਹ ਦੀਆਂ ਤੰਦਾਂ ਹਨ, ਮੋਹ ਦੀਆਂ ਜਿਹੜੀਆਂ ਬੇੜੀਆਂ ਹਨ, ਉਹ ਕੱਟੀਆਂ ਜਾਂਦੀਆਂ ਹਨ, ਖਤਮ ਹੋ ਜਾਂਦੀਆਂ ਹਨ। ਜੋ ਰਾਤੇ ਰੰਗ ਏਕ ਕੈ ਨਾਨਕ ਗੂੜਾ ਰੰਗ, ਜਿਹੜੇ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਪ੍ਰੀਤ ਵਿੱਚ ਖਾਲਸਾ ਜੀ ਰੰਗੇ ਗਏ ਹਨ, ਉਹਨਾਂ ਦੇ ਹਿਰਦੇ ਨੂੰ ਪੱਕੀ ਤੇ ਗੂੜੀ ਜਿਹੜੀ ਖਾਲਸਾ ਜੀ ਡੂੰਘੀ ਰੰਗਤ ਚੜ੍ਹ ਜਾਂਦੀ ਹੈ, ਉਹ ਗੁਰਮੁਖ ਪਿਆਰੇ ਹਨ। ਤੇ ਮਹਾਰਾਜ ਸਾਨੂੰ ਇਹੀ ਬਚਨ ਕਰਦੇ ਕਿ ਰਾਰਾ ਰੰਗੋ ਇਹ ਮਨ ਆਪਣਾ, ਕਿ ਭਾਈ ਇਹ ਵਾਹਿਗੁਰੂ ਜੀ ਦੇ ਚਰਨਾਂ ਵਿੱਚ, ਵਾਹਿਗੁਰੂ ਦੀ ਪ੍ਰੀਤ ਵਿੱਚ ਆਪਣੇ ਮਨ ਨੂੰ ਰੰਗਣਾ ਕਰੋ। ਉਹ ਕਿਵੇਂ ਰੰਗਿਆ ਜਾਵੇਗਾ? ਹਰ ਹਰ ਨਾਮ ਜਪੋ ਜਪ ਰਸਨਾ। ਜਿਹੜਾ ਵਾਹਿਗੁਰੂ ਜੀ ਦੇ ਨਾਮ ਨੂੰ ਵਾਹਿਗੁਰੂ ਵਾਹਿਗੁਰੂ ਕਰਕੇ ਆਪਣੀ ਜੀਭਾ ਦੇ ਨਾਲ ਬਾਰੰਬਾਰ ਖਾਲਸਾ ਜੀ ਉਚਾਰਨ ਕਰੇਗਾ, ਹੌਲੀ ਹੌਲੀ ਮਹਾਰਾਜ ਦੀ ਕਿਰਪਾ ਵਰਤੇਗੀ ਤੇ ਰੰਗ ਚੜ੍ਹ ਜਾਵੇਗਾ। ਤੇ ਜਿਸ ਵੇਲੇ ਖਾਲਸਾ ਜੀ ਫਿਰ ਰੰਗ ਚੜ੍ਹ ਜਾਂਦਾ, ਉਸ ਵੇਲੇ ਜਨਮ ਮਰਨ ਨਾ ਹੋਏ ਬਿਨਾਸਾ। ਉਹ ਨਾ ਫਿਰ ਜੰਮਣਾ ਜੰਮਣ ਵਿੱਚ ਆਉਂਦਾ, ਨਾ ਮਰਨ ਵਿੱਚ ਆਉਂਦਾ, ਇਹ ਗੇੜਾ ਉਹਦਾ ਖਤਮ ਹੋ ਜਾਂਦਾ। ਉਹਨੂੰ ਖਾਲਸਾ ਜੀ ਆਤਮਿਕ ਮੌਤ ਨਹੀਂ ਆਉਂਦੀ, ਜਿਹੜਾ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਨਾਮ ਨੂੰ ਜਪਦਾ ਹੈ। ਸੋ ਇਸ ਕਰਕੇ ਮਹਾਰਾਜ ਸਾਨੂੰ ਇਹੀ ਸਮਝਾਉਂਦੇ ਹਨ ਕਿ ਭਾਈ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਮਾਇਆ ਦੇ ਬੰਧਨਾਂ ਵਿੱਚ ਫਸਿਆ ਹੋਇਆ ਮਨੁੱਖ ਸੁੱਖ ਨਹੀਂ ਪ੍ਰਾਪਤ ਕਰ ਸਕਦਾ, ਕਦੇ ਵੀ ਸੁੱਖ ਨਹੀਂ ਪ੍ਰਾਪਤ ਹੁੰਦਾ। ਤੇ ਖਾਲਸਾ ਜੀ ਉਹਨੂੰ ਮਾੜੀ ਵਾਸ਼ਨਾ ਚਿੰਬੜੀ ਰਹਿੰਦੀ ਹੈ, ਮੋਹਣੀ ਪਿੱਛੇ ਤੁਰੇ ਫਿਰਦੇ ਹਨ। ਮਹਾਰਾਜ ਬਚਨ ਵੀ ਕਰਦੇ, ਲਾਲਚ ਝੂਠ ਬੇਕਾਰ ਮੋਹ ਵਿਆਪਤ ਮੂੜੇ ਅੰਧ, ਲਾਗ ਪਰੇ ਦੁਰਗੰਧ ਸਿਉ ਨਾਨਕ ਮਾਇਆ ਬੰਧ। ਕਿ ਜਿਹੜੇ ਮਾਇਆ ਦੇ ਮੋਹ ਵਿੱਚ ਫਸੇ ਹੋਏ ਅਗਿਆਨਹੀਣ, ਜਿਹੜੇ ਗਿਆਨ ਤੋਂ ਹੀਣੇ ਮੂਰਖ ਹਨ, ਲਾਲਚ ਝੂਠ ਵਿਕਾਰਾਂ ਵਿੱਚ ਫਸੇ ਹੋਏ, ਮਹਾਰਾਜ ਕਹਿੰਦੇ ਉਹ ਮੰਦੇ ਕੰਮਾਂ ਵਿੱਚ ਹੀ ਲੱਗੇ ਰਹਿੰਦੇ ਆ ਤੇ ਉਹਨਾਂ ਦਾ ਜਿਹੜਾ ਜੀਵਨ ਹੈ ਐਵੇਂ ਵਿਅਰਥ ਹੋ ਜਾਂਦਾ। ਇਸੇ ਕਰਕੇ ਮਹਾਰਾਜ ਸਾਨੂੰ ਵੀ ਮੱਤ ਦਿੰਦੇ ਆ ਕਿ ਵਾਹਿਗੁਰੂ ਦਾ ਨਾਮ ਜਪੋ, ਮਹਾਰਾਜ ਸੱਚੇ ਪਾਤਸ਼ਾਹ ਦਾ ਗੁਣ ਗਾਓ, ਗੁਣ ਗਾਇਨ ਕਰੋ, ਉਹਦੇ ਨਾਲ ਤੁਹਾਡੇ ਘਰਾਂ ਵਿੱਚੋਂ ਕਲਾ ਕਲੇਸ਼ ਮੁੱਕ ਜਾਵੇਗੀ।
ਸੁੱਖ ਵਰਤ ਜਾਵੇਗਾ। ਜਿਹੜੇ ਆ ਤੁਸੀਂ ਰੋਂਦੇ ਫਿਰਦੇ ਹੋ, ਸਾਡੇ ਦੁੱਖ ਹਨ, ਸਾਡੇ ਬੱਚੇ ਆਖੇ ਨਹੀਂ ਲੱਗਦੇ, ਸਾਡੇ ਕੋਲ ਕੰਮ ਕਾਰ ਨਹੀਂ, ਸਾਡੇ ਕੰਮ ਨਹੀਂ ਹੁੰਦੇ, ਜਿਹੜਾ ਸਿਮਰਨ ਅਭਿਆਸ ਕਰਨ ਲੱਗ ਪੈਂਦਾ ਖਾਲਸਾ ਜੀ, ਉਹਦੇ ਕਲਗੀਧਰ ਮਹਾਰਾਜ ਕਾਜ ਆਪ ਸਵਾਰ ਦਿੰਦੇ ਆ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨ ਵੀ ਕਰਦੇ, ਗੁਰੂ ਗਰੀਬ ਨਵਾਜ ਕਹਿੰਦੇ, ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ। ਜਿਹੜੇ ਖਾਲਸਾ ਜੀ ਬੜੇ ਸੁੰਦਰ ਹਨ, ਬੜੀ ਚੰਗੀ ਕੁੱਲ ਦੇ ਮਾਲਕ ਹਨ, ਸਿਆਣੇ ਹਨ, ਚਤੁਰ ਹਨ, ਗਿਆਨਵਾਨ ਹਨ ਤੇ ਮਹਾਰਾਜ ਕਹਿੰਦੇ ਉੱਤੋਂ ਧਨਵਾਨ ਵੀ ਹਨ। ਜੇ ਕੋਈ ਬੰਦਾ ਸੁੰਦਰ ਹੋਵੇ, ਫਿਰ ਖਾਲਸਾ ਜੀ ਚੰਗੀ ਕੁੱਲ ਦਾ ਹੋਵੇ, ਫਿਰ ਉਸ ਤੋਂ ਬਾਅਦ ਮਹਾਰਾਜ ਕਹਿੰਦੇ ਸਿਆਣਾ ਵੀ ਹੋਵੇ, ਬੜਾ ਸਿਆਣਾ ਚਤੁਰ ਹੋਵੇ ਤੇ ਗਿਆਨੀ ਵੀ ਹੋਵੇ, ਉਹਨੂੰ ਗਿਆਨ ਵੀ ਹੋਵੇ ਸਾਰੇ ਪ੍ਰਕਾਰ ਦਾ, ਤੇ ਮਹਾਰਾਜ ਕਹਿੰਦੇ ਉਹਦੇ ਕੋਲ ਧਨ ਵੀ ਬੜਾ ਹੋਵੇ, ਖਾਨਦਾਨੀ ਹੋਵੇ। ਤੇ ਸਤਿਗੁਰ ਕਹਿੰਦੇ ਮਿਰਤਕ ਕਹੀਐ ਨਾਨਕਾ ਜਿਹ ਪ੍ਰੀਤ ਨਹੀਂ ਭਗਵੰਤ। ਤੇ ਜੇ ਵਾਹਿਗੁਰੂ ਜੀ ਦੀ ਹਿਰਦੇ ਵਿੱਚ ਪ੍ਰੀਤ ਨਹੀਂ, ਪ੍ਰੇਮ ਨਹੀਂ, ਤੇ ਫਿਰ ਖਾਲਸਾ ਜੀ ਉਹ ਮਰਿਆ ਹੋਇਆ ਹੈ, ਮਰਿਆ ਬਰਾਬਰ ਉਹਨੂੰ ਜਾਣੋ, ਉਹ ਜਿਉਂਦਾ ਨਹੀਂ। ਭਾਵੇਂ ਉਹਦੇ ਕੋਲੇ ਸਭ ਕੁਛ ਹੀ ਹੈ, ਗਿਆਨ ਵੀ ਹੈ, ਸੁੰਦਰ ਵੀ ਹੈ, ਚੰਗੀ ਕੁੱਲ ਹੈ, ਸਭ ਕੁਛ ਹੈ, ਧਨ ਵੀ ਬੜਾ ਹੈ, ਪਰ ਜੇ ਵਾਹਿਗੁਰੂ ਜੀ ਦੀ ਯਾਦ ਨਹੀਂ, ਫਿਰ ਮਹਾਰਾਜ ਕਹਿੰਦੇ ਮਰਿਆ ਹੋਇਆ ਹੈ, ਮੁਰਦਾ ਹੀ ਹੈ ਉਹ। ਸੋ ਇਸ ਕਰਕੇ ਮਹਾਰਾਜ ਦੇ ਬਚਨ ਆਪਾਂ ਮੰਨਿਆ ਕਰੀਏ। ਗੁਰੂ ਕੇ ਬਚਨ ਕਮਾਉਣ ਵਾਲਾ ਖਾਲਸਾ ਜੀ ਕਦੇ ਵੀ ਦੁਖੀ ਨਹੀਂ ਹੁੰਦਾ। ਗੁਰੂ ਕੇ ਬਚਨ ਕਮਾਉਣ ਵਾਲਾ ਸਦਾ ਸਦੀਵੀ ਸੁੱਖ ਪ੍ਰਾਪਤ ਕਰਦਾ ਹੈ। ਸੋ ਮਹਾਰਾਜ ਫਿਰ ਜਿਹੜੇ ਮਹਾਰਾਜ ਦੇ ਬਚਨ ਮੰਨਦੇ ਹਨ, ਬਾਣੀ ਪੜ੍ਹਦੇ ਹਨ, ਤੇ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਕਿ ਖਾਤ ਖਰਚਤ ਬਿਛਲਤ ਰਹੇ, ਟੂਟ ਨਾ ਜਾਹੇ ਭੰਡਾਰ। ਉਹਨਾਂ ਦੇ ਖਾਲਸਾ ਜੀ ਫਿਰ ਖਜ਼ਾਨੇ ਨਹੀਂ ਮੁੱਕਦੇ, ਖਾਂਦਿਆਂ ਖਰਚਦਿਆਂ ਵੀ ਉਹ ਵਾਧੇ ਜਾਂਦੇ ਆ ਖਾਲਸਾ ਜੀ। ਹਰ ਹਰ ਜਪਤ ਅਨੇਕ ਜਨ ਨਾਨਕ ਨਾਹੇ ਸੁਮਾਰ। ਤੇ ਅਨੇਕਾਂ ਜੀਵ ਪਰਮਾਤਮਾ ਦਾ ਨਾਮ ਜਪਦੇ ਹਨ, ਉਹਨਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਜਿਹੜੇ ਖਾਲਸਾ ਜੀ ਫਿਰ ਨਾਮ ਜਪਦੇ, ਉਹਨਾਂ ਨੂੰ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਵੱਲੋਂ ਖੁੱਲੇ ਖਜ਼ਾਨੇ, ਖੁੱਲੇ ਭੰਡਾਰੇ ਪ੍ਰਾਪਤ ਹੁੰਦੇ ਹਨ। ਸੋ ਮਹਾਰਾਜ ਦੀ ਖੁਸ਼ੀ ਲਈਏ, ਸਤਿਗੁਰਾਂ ਨੂੰ ਯਾਦ ਕਰਿਆ ਕਰੀਏ, ਕਿਉਂਕਿ ਗੁਰੂ ਕਾ ਧਿਆਨ ਧਾਰਨ ਨਾਲ, ਗੁਰੂ ਕੀ ਯਾਦ ਹਿਰਦੇ ਵਿੱਚ ਵਸਾਉਣ ਨਾਲ ਸਾਨੂੰ ਵੀ ਸੁੱਖ ਪ੍ਰਾਪਤ ਹੋਵੇਗਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਨਾਂ ਦੇ ਸਾਰੇ ਦੁੱਖ ਉਤਰ ਜਾਣਗੇ। ਨਾਨਕ ਸਗਲੇ ਦੋਖ ਉਤਾਰਿਆਨ ਪ੍ਰਭ ਪਾਰ ਬ੍ਰਹਮ ਬਖਸ਼ਿੰਦ। ਉਹ ਵਾਹਿਗੁਰੂ ਬਖਸ਼ਿੰਦ ਦਾਤਾਰ ਹੈ, ਸਾਡੇ ਸਾਰਿਆਂ ਪਾਪਾਂ ਨੂੰ ਧੋ ਸੁੱਟੇਗਾ, ਸਾਡੇ ਸਾਰੇ ਦੁੱਖਾਂ ਨੂੰ ਲਾਹ ਦੇਵੇਗਾ। ਪਰ ਖਾਲਸਾ ਜੀ ਜਿਹੜਾ ਵਾਹਿਗੁਰੂ ਜੀ ਦਾ ਨਾਮ ਜਪੇਗਾ, ਜਿਹੜਾ ਗੁਰੂ ਮਹਾਰਾਜ ਨੂੰ ਧਿਆਵੇਗਾ, ਹਰ ਜਪੀਐ ਆਰਾਧੀਐ ਆਠ ਪਹਿਰ ਗੋਬਿੰਦ। ਜਿਹੜੇ ਖਾਲਸਾ ਜੀ ਵਾਹਿਗੁਰੂ ਨੂੰ ਅੱਠੇ ਪਹਿਰ ਧਿਆਉਂਦੇ ਗਾਉਂਦੇ ਰਹਿੰਦੇ ਹਨ, ਉਹ ਫਿਰ ਮਹਾਰਾਜ ਉਹਨਾਂ ਦੇ ਸਾਰੇ ਪਾਪ ਨਾਸ ਕਰਕੇ ਉਹਨਾਂ ਨੂੰ ਆਪਣੇ ਚਰਨੀ ਲਾ ਲੈਂਦਾ ਹੈ, ਮਹਾਰਾਜ ਉਹਨਾਂ ਨੂੰ ਰੱਖ ਲੈਂਦਾ ਹੈ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਦੀ ਕਿਰਪਾ ਸਦਕਾ ਜੋ ਆਈ ਹੈ, ਸਤਿਗੁਰੂ ਦੀਨ ਦਿਆਲ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਦੀ ਕਿਰਪਾ ਵਰਤੀ ਹੈ।
ਇਹ ਹੱਡਬੀਤੀ ਖਾਲਸਾ ਜੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਵਰਤੀ, ਸੁੱਖ ਮਹਾਰਾਜ ਨੇ ਸਾਨੂੰ ਬਖਸ਼ਿਆ ਹੈ ਤੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਸੇਵਾ ਕਰਨ ਵਾਲੇ ਨੂੰ ਸੁੱਖ ਤੇ ਖਾਲਸਾ ਜੀ ਸਦਾ ਹੀ ਮਿਲਦਾ ਹੈ। ਸੋ ਇਹ ਇੱਕ ਹੱਡਬੀਤੀ ਖਾਲਸਾ ਜੀ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ ਕਿ ਮਹਾਰਾਜ ਦੀ ਕਿਰਪਾ ਵਰਤੀ। ਭੈਣ ਦੱਸਦੀ ਹੈ ਕਿ ਮੇਰਾ ਕੱਲਾ ਕੱਲਾ ਭਰਾ ਹੈ, ਮੈਂ ਵੱਡੀ ਭੈਣ ਆ, ਉਹ ਮੇਰਾ ਛੋਟਾ ਭਾਈ ਹੈ। ਬਾਪੂ ਸਾਡਾ ਚੜ੍ਹਾਈ ਕਰ ਗਿਆ ਸੀ ਕਿਸੇ ਬਿਮਾਰੀ ਦੇ ਕਾਰਨ। ਹੁਣ ਪਰਿਵਾਰ ਵਿੱਚ ਮੇਰੀ ਮਾਂ ਹੈ, ਮੈਂ ਆ ਤੇ ਮੇਰਾ ਭਾਈ ਹੈ। ਤੇ ਅਸੀਂ ਲਾਡਾਂ ਪਿਆਰਾਂ ਨਾਲ ਉਹਨੂੰ ਪਾਲਿਆ ਤੇ ਲਾਡ ਪਿਆਰ ਕਰਨ ਦੇ ਨਾਲ ਉਹ ਥੋੜ੍ਹਾ ਵਿਗੜ ਗਿਆ, ਉਹਦੀ ਸੰਗਤ ਮਾੜੀ ਹੋ ਗਈ, ਖਾਣ ਪੀਣ ਲੱਗ ਪਿਆ ਤੇ ਜਿੱਦਾਂ ਸ਼ਰਾਬ ਪੀ ਲੈਣੀ, ਬੀਅਰਾਂ ਪੀ ਲੈਣੀਆਂ, ਇਹੋ ਅਜੇ ਉਹਦੇ ਤੇ ਚੜ੍ਹਿਆ ਸੀ ਨਸ਼ਾ। ਹੌਲੀ ਹੌਲੀ ਹੋਰ ਵੀ ਕੈਪਸੂਲ ਵਗੈਰਾ ਵੀ ਖਾਣ ਲੱਗ ਪਿਆ। ਭੈਣ ਕਹਿੰਦੀ ਸਾਨੂੰ ਪਹਿਲਾਂ ਨਹੀਂ ਸੀ ਪਤਾ, ਸਾਲ ਡੇਢ ਸਾਲ ਜਿੱਦਾਂ ਖਾਂਦਾ ਰਿਹਾ, ਫਿਰ ਉਹਨੇ ਜਦੋਂ ਖਾਣਾ ਫਿਰ ਘਰੇ ਨਾ ਆਉਣਾ, ਤੇ ਜਦੋਂ ਘਰੇ ਆਉਣਾ ਇੱਕ ਦਿਨ ਮੈਂ ਵੇਖ ਲਿਆ ਤੇ ਮੈਂ ਉਹਨੂੰ ਪੁੱਛਿਆ ਵੀ ਤੂੰ ਇਹ ਨਸ਼ਾ ਕਰਦਾ? ਮੈਂ ਚਲੋ ਮੇਰੇ ਤੋਂ ਛੋਟਾ ਸੀ, ਮੈਂ ਮਾਰਿਆ ਕੁੱਟਿਆ ਵੀ, ਉਹਨੂੰ ਸਮਝਾਇਆ ਵੀ ਵੀ ਅਸੀਂ ਤੇਰੇ ਆਸਰੇ ਹਾਂ ਦੋਵੇਂ ਜਾਣੀਆਂ, ਤੂੰ ਮੇਰਾ ਭਾਈ ਹੈ, ਉਹਦਾ ਤੂੰ ਪੁੱਤ ਹੈ, ਅਸੀਂ ਦੋਵੇਂ ਜਾਣੀਆਂ ਦਾ ਆਸਰਾ ਸਹਾਰਾ ਤੂੰ ਹੈ ਤੇ ਤੂੰ ਇਹ ਕਿਹੜੇ ਕੰਮੀ ਲੱਗਾ। ਨਹੀਂ ਮੰਨਿਆ, ਬਹੁਤ ਬੁਰਾ ਮਾੜਾ ਬੋਲਿਆ ਸਾਨੂੰ ਤੇ ਘਰੋਂ ਚਲਾ ਗਿਆ। ਤੇ ਪੰਜਾਂ ਸੱਤਾਂ ਦਿਨਾਂ ਬਾਅਦ ਵਾਪਸ ਆਇਆ ਰੱਜਿਆ ਸ਼ਰਾਬ ਦੇ ਨਾਲ ਤੇ ਬਹੁਤ ਬੁਰੀ ਹਾਲਤ। ਤੇ ਭੈਣ ਕਹਿੰਦੀ ਵੀ ਮੈਨੂੰ ਕੋਈ ਰਾਹ ਨਾ ਲੱਭੇ। ਉਸ ਦਿਨ ਮੈਂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਜੇ ਤੁਸੀਂ ਹੈਗੇ ਹੋ ਤੇ ਮੇਰੇ ਤੇ ਕਿਰਪਾ ਕਰੋ। ਤੇ ਭੈਣ ਕਹਿੰਦੀ ਮੈਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਤੇ ਬੇਬੇ ਨਾਨਕੀ ਦੇ ਬੜੇ ਪ੍ਰੇਮ ਨੂੰ ਯਾਦ ਕਰਨਾ ਕਿ ਕਿਵੇਂ ਉਹ ਭੈਣ ਭਾਈ ਦਾ ਪ੍ਰੇਮ ਸੀ। ਤੇ ਬਹੁਤ ਅਸੀਂ ਛੋਟੇ ਹੁੰਦੇ ਆ ਸਾਡਾ ਬਾਪੂ ਸੁਣਾਉਂਦਾ ਹੁੰਦਾ ਸੀ ਕਿ ਮਹਾਰਾਜ ਨੂੰ ਚਪੇੜ ਜਦੋਂ ਮਹਿਤਾ ਕਲਿਆਣ ਜੀ ਨੇ ਮਾਰੀ ਤੇ ਭੈਣ ਨੇ ਬੜਾ ਵੈਰਾਗ ਕੀਤਾ, ਪਿਤਾ ਨੂੰ ਸਮਝਾਇਆ ਕਿ ਇਹ ਮੇਰਾ ਵੀਰ ਹੈ, ਇਹਨੂੰ ਨਾ ਮਾਰ, ਤੂੰ ਮੈਨੂੰ ਬੇਸ਼ੱਕ ਮਾਰ ਲੈ। ਤੇ ਇਵੇਂ ਕਹਿੰਦੀ ਮੇਰੇ ਮਨ ਵਿੱਚ ਬੜਾ ਉਹਨਾਂ ਪ੍ਰਥਾਏ ਪ੍ਰੇਮ ਸੀ। ਤੇ ਮੈਂ ਮਹਾਰਾਜ ਦੀਆਂ ਜੀਵ ਜੀਵਨ ਸਾਖੀਆਂ ਪੜ੍ਹਨੀਆਂ ਸੁਣਨੀਆਂ ਤੇ ਮੈਂ ਕਹਿੰਦੀ ਉਦੋਂ ਰੋ ਕੇ ਅਰਦਾਸ ਕੀਤੀ, ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਵੇਂ ਤੇਰੀ ਭੈਣ ਤੇਰੇ ਨਾਲ ਪ੍ਰੇਮ ਕਰਦੀ ਸੀ ਉਵੇਂ ਮੈਂ ਆਪਣੇ ਭਾਈ ਨਾਲ ਪ੍ਰੇਮ ਕਰਦੀ ਹਾਂ, ਪਰ ਮਹਾਰਾਜ ਉਹ ਮਾੜੀ ਸੰਗਤ ਵਿੱਚ ਪੈਣ ਕਰਕੇ ਨਸ਼ਿਆਂ 'ਚ ਪੈ ਗਿਆ, ਕਿਰਪਾ ਕਰੋ ਮਹਾਰਾਜ ਉਹ ਠੀਕ ਹੋ ਜਾਵੇ, ਉਹ ਨਸ਼ੇ ਤਿਆਗ ਦੇਵੇ, ਕਿਰਪਾ ਕਰੋ। ਕਹਿੰਦੀ ਮੈਂ ਅਰਦਾਸ ਕੀਤੀ, ਮੈਂ ਤੇ ਉੱਦਾਂ ਹੀ ਕੀਤੀ ਬੈਰਾਗ 'ਚ ਆ ਕੇ, ਉਹ ਮਹਾਰਾਜ ਨੇ ਮੇਰੀ ਸੁਣਨੀ ਸੀ। ਕਹਿੰਦੇ ਕੀ ਖੇਡ ਬਣੀ, ਕਹਿੰਦੇ ਉਸੇ ਦਿਨ ਮੈਂ ਨਾ ਕੋਈ YouTube ਤੇ ਕੋਈ ਸੁਣਦੀ ਸਾਂ, ਸੁਣਦਿਆਂ ਸੁਣਦਿਆਂ ਉੱਥੇ ਆਇਆ ਕਿ ਕਿਸੇ ਨੇ ਖਾਲਸਾ ਜੀ ਕੋਈ ਵੀ ਜਿੱਦਾਂ ਪਾਉਂਦੇ ਆ ਪੋਡਕਾਸਟਾਂ ਵਾਲੇ ਜਾਂ ਜਿੱਦਾਂ ਵੀਡੀਓ ਬਣਾਉਂਦੇ ਜਾ ਕੇ ਕਈ ਗੁਰਮੁਖ ਪਿਆਰੇ, ਉਹ ਚੁਪਹਿਰੇ 'ਚ ਮਾਈ ਕੋਈ ਆਈ ਸੀ, ਉਹਨੂੰ ਪੁੱਛਿਆ ਵੀ ਤੁਸੀਂ ਕੀ ਕਰਨ ਆਉਂਦੇ? ਕਹਿੰਦੀ ਮੇਰੀ ਮੇਰਾ ਘਰ ਵਾਲਾ ਸੀ ਬਹੁਤ ਜ਼ਿਆਦਾ ਨਸ਼ਾ ਕਰਦਾ ਸੀ ਤੇ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਨਾ ਆਉਣ ਲੱਗੀ ਤੇ ਮਹਾਰਾਜ ਨੇ ਕਿਰਪਾ ਕੀਤੀ, ਇੱਕ ਸਾਲ ਦੇ ਵਿੱਚ ਵਿੱਚ ਮੈਂ ਸੇਵਾ ਕਰਦੀ ਰਹੀ ਹਾਂ ਤੇ ਇੱਕ ਸਾਲ ਦੇ ਵਿੱਚ ਵਿੱਚ ਮੇਰਾ ਘਰ ਵਾਲਾ ਨਸ਼ੇ ਛੱਡ ਗਿਆ। ਕਹਿੰਦੀ ਮੇਰੇ ਮਨ ਵਿੱਚ ਵੀ ਇਹ ਖਿਆਲ ਆ ਗਿਆ ਕਿ ਮੈਂ ਵੀ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਨੀ। ਤੇ ਕਹਿੰਦੀ ਫਿਰ ਮੈਂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਮਹਾਰਾਜ ਬਾਬਾ ਦੀਪ ਸਿੰਘ ਜੀ ਮੈਂ ਵੀ ਆਵਾਂਗੀ, ਪਰ ਮੇਰਾ ਭਾਈ ਮਹਾਰਾਜ ਨਸ਼ੇ ਤਿਆਗ ਦੇਵੇ। ਤੇ ਭੈਣ ਦੱਸਦੀ ਆ, ਕਹਿੰਦੀ ਮੈਂ ਮਹਾਰਾਜ ਦਾ ਨਾਂ ਲੈ ਕੇ ਉਦੋਂ ਫਿਰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚੁਪਹਿਰੇ ਕੱਟਣ ਜਾਣ ਲੱਗੀ।
ਚੁਪਹਿਰਿਆਂ ਤੇ ਜਾਣਾ, ਮਹੀਨਾ, ਦੋ ਮਹੀਨੇ, ਪੰਜ ਮਹੀਨੇ, ਸੱਤ ਮਹੀਨੇ, ਸਾਲ ਹੋ ਗਿਆ, ਸਵਾ ਸਾਲ ਹੋ ਗਿਆ। ਤੇ ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਦੀ ਕੋਈ ਖੇਡ ਵਰਤਣੀ ਸੀ, ਮੇਰਾ ਮਨ ਡੋਲਿਆ। ਕਹਿੰਦੀ ਮੈਂ ਅਰਦਾਸ ਕੀਤੀ, ਬਾਬਾ ਜੀ ਤੇ ਸਾਰਿਆਂ ਦੀ ਤੁਸੀਂ ਸੁਣਦੇ ਹੋ, ਮੈਨੂੰ ਤੇ ਇੰਨਾ ਸਮਾਂ ਹੋ ਗਿਆ, ਮੇਰੇ ਤੇ ਕਿਰਪਾ ਕਰੋ, ਮੇਰੇ ਤੇ ਮਿਹਰ ਕਰੋ ਮਹਾਰਾਜ ਵੀ ਮੇਰਾ ਭਰਾ ਨਸ਼ੇ ਤਿਆਗ ਦੇਵੇ। ਕਹਿੰਦੀ ਮੈਂ ਬਹੁਤ ਬੈਰਾਗ ਕਰਕੇ ਘੱਟੋ ਘੱਟ ਅੱਧਾ ਪੌਣਾ ਘੰਟਾ ਰੋ ਕੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ। ਕਹਿੰਦੀ ਬਾਬਾ ਦੀਪ ਸਿੰਘ ਸਾਹਿਬ ਨੇ ਮਿਹਰਾਂ ਕੀਤੀਆਂ, ਤਰਸ ਕੀਤਾ ਤੇ ਸਤਿਗੁਰਾਂ ਦੀ ਕਿਰਪਾ ਵਰਤੀ, ਭਰਾ ਮੇਰਾ ਨਾ ਹੁਣ ਬਾਹਰ ਨਾ ਜਾਵੇ, ਘਰੇ ਰਿਹਾ ਕਰੇ। ਕੁਝ ਪਿਛਲੇ ਇੱਕ ਹਫ਼ਤੇ ਤੋਂ ਮੈਂ ਉਹਨੂੰ ਵੇਖਦੀ ਸਾਂ, ਘਰੋਂ ਬਾਹਰ ਨਹੀਂ ਗਿਆ। ਮੈਂ ਉਹਨੂੰ ਪੁੱਛਿਆ ਤੂੰ ਠੀਕ ਆ? ਤੇ ਮੈਨੂੰ ਉਹ ਕਹਿਣ ਲੱਗਾ ਭੈਣੇ ਵੀ ਮੈਂ ਇਹ ਚੀਜ਼ਾਂ ਛੱਡਣੀਆਂ ਚਾਹੁੰਦਾ ਪਰ ਮੈਨੂੰ ਖਿੱਚਦੀਆਂ, ਮੈਂ ਇਸ ਕਰਕੇ ਘਰੇ ਆ। ਮੈਨੂੰ ਮੇਰੇ ਯਾਰ ਮਿੱਤਰ ਪਿਆਉਂਦੇ ਆ ਪਰ ਮੇਰਾ ਜੀਅ ਨਹੀਂ ਕਰਦਾ ਮੈਂ ਬਾਹਰ ਜਾਵਾਂ, ਮੈਂ ਤੈਨੂੰ ਰੋਂਦੀ ਨੂੰ ਨਹੀਂ ਵੇਖ ਸਕਦਾ। ਉਹਦਾ ਮਨ ਬਦਲ ਗਿਆ। ਬਾਬਾ ਦੀਪ ਸਿੰਘ ਸਾਹਿਬ ਨੇ ਐਸੀ ਕਿਰਪਾ ਕੀਤੀ, ਐਸੀ ਮਿਹਰ ਕੀਤੀ। ਕਹਿੰਦੀ ਮੈਂ ਦਿਨੇ ਸਾਖੀਆਂ ਪੜ੍ਹਨੀਆਂ ਤੇ ਰਾਤ ਨੂੰ ਆਪਣੇ ਭਾਈ ਨੂੰ ਸੁਣਾਉਣੀਆਂ, ਤੇ ਉਹ ਤੇ ਇੰਨੀ ਕਿਰਪਾ ਉਹਨਾਂ ਸਾਖੀਆਂ ਦੀ ਹੋਈ, ਬਾਬਾ ਦੀਪ ਸਿੰਘ ਸਾਹਿਬ ਦਾ ਜੀਵਨ ਸੁਣਾਇਆ ਮੈਂ ਉਹਨੂੰ, ਜਿੰਨੀ ਕੁ ਜੋਗੀ ਮੈਂ ਸਾਂ, ਜਿੰਨਾ ਕੁ ਮੈਂ ਸੁਣਾ ਸਕਦੀ ਸਾਂ, ਮੈਂ ਕੋਈ ਪ੍ਰਚਾਰਕ ਨਹੀਂ ਪਰ ਜਿੰਨਾ ਕੁ ਸੁਣਾ ਸਕਦੀ ਸਾਂ ਓਨਾ ਕੁ ਸੁਣਾਇਆ। ਐਸੀ ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾਈ। ਸਵਾ ਸਾਲ ਦੇ ਵਿੱਚ ਵਿੱਚ ਜਿਹੜੇ ਚੁਪਹਿਰੇ ਕੱਟੇ ਮਹਾਰਾਜ ਨੇ ਐਸੀ ਮਿਹਰ ਕੀਤੀ, ਉਹ ਚੁਪਹਿਰਿਆਂ ਦਾ ਫਲ ਇਹ ਬਖਸ਼ਿਆ ਕਿ ਮੇਰਾ ਭਾਈ ਜਿਹੜਾ ਸੀ ਮੋਨਾ ਘੋਨਾ ਸੀ, ਦਾੜ੍ਹਾ ਕੇਸ ਉਹਨੇ ਰੱਖ ਲਿਆ। ਕਹਿੰਦਾ ਭੈਣ ਅੱਜ ਤੋਂ ਬਾਅਦ ਨਸ਼ਾ ਨਹੀਂ ਕਰਦਾ, ਜੇ ਮੈਂ ਇਹਨੂੰ ਨਸ਼ਾ ਕਰਦਾ ਤੂੰ ਵੇਖ ਲਵੇਂ ਜਾਂ ਮੈਂ ਕਰਾਂ ਤੇ ਬੇਸ਼ੱਕ ਮੈਨੂੰ ਘਰੋਂ ਕੱਢ ਦਿਓ, ਬੇਸ਼ੱਕ ਮੇਰੇ ਨਾਲ ਕੋਈ ਨਾਤਾ ਨਾ ਰੱਖਿਓ, ਮੈਂ ਅੱਜ ਤੋਂ ਬਾਅਦ ਤੇਰੇ ਨਾਲ ਵਾਅਦਾ ਕਰਦਾ। ਐਸੀ ਬਾਬਾ ਦੀਪ ਸਿੰਘ ਸਾਹਿਬ ਨੇ ਖਾਲਸਾ ਜੀ ਕਲਾ ਵਰਤਾਈ। ਬਹੁਤ ਨਸ਼ੇ ਕਹਿੰਦੀ ਭੈਣ ਕਰਨ ਲੱਗ, ਭੈਣ ਕਹਿੰਦੀ ਭਰਾ ਕਰਨ ਲੱਗ ਪਿਆ ਸੀ ਤੇ ਬਾਬਾ ਜੀ ਨੇ ਕਿਰਪਾ ਕੀਤੀ। ਤੇ ਕਹਿੰਦੀ ਹੁਣ ਮਹਾਰਾਜ ਦੀ ਕਿਰਪਾ ਨਾਲ ਦਾੜ੍ਹਾ ਕੇਸ ਰੱਖਿਆ, ਗੁਰੂ ਘਰ ਸੇਵਾ ਕਰਨ ਵੀ ਜਾਂਦਾ। ਹੁਣ ਸਾਨੂੰ ਉਹ 'ਤੇ ਯਕੀਨ ਆ ਵੀ ਬਾਹਰੋਂ ਕੁਝ ਨਹੀਂ ਖਾ ਕੇ ਆਊਗਾ, ਜਾਂਦਾ ਆਉਂਦਾ ਕੰਮ ਕਾਜ ਆਪਣਾ ਕਰਦਾ ਤੇ ਕੋਈ ਨਸ਼ਾ ਪਾਣੀ ਨਹੀਂ ਕਰਦਾ, ਸਭ ਕੁਝ ਛੱਡ ਗਿਆ। ਤੇ ਕਹਿੰਦੀ ਭੈਣ ਕਹਿੰਦੀ ਵੀ ਮੈਨੂੰ ਤੇ ਤੁਹਾਡੇ ਬਾਰੇ ਚੈਨਲ ਦਾ ਪਤਾ ਨਹੀਂ ਸੀ, ਮੇਰੇ ਭਾਈ ਸੁਣਨਾ ਸ਼ੁਰੂ ਕੀਤਾ ਉਹਨੇ, ਉਹ ਸੁਣਦਾ ਸੀ, ਕਿਸੇ ਨੇ ਉਹਨੂੰ ਭੇਜੀ ਤੇ ਉਹ ਸੁਣਦਾ, ਜਦੋਂ ਦੀ ਸੁਣਦਾ ਉਦੋਂ ਦੀ ਸੇਵਾ ਵੀ ਕਰਨ ਲੱਗ ਪਿਆ, ਸਵੇਰੇ ਉੱਠਣ ਵੀ ਲੱਗ ਪਿਆ। ਉਹ ਮਹਾਰਾਜ ਦੀ ਕਿਰਪਾ ਨਾਲ ਉਹਨੂੰ ਤੁਹਾਡੀਆਂ ਸਾਖੀਆਂ ਦੇ ਵਿੱਚੋਂ ਨਵੀਆਂ ਨਵੀਆਂ ਗੱਲਾਂ ਸਿੱਖਣ ਨੂੰ ਮਿਲੀਆਂ ਤੇ ਉਹ ਮਹਾਰਾਜ ਦੇ ਚਰਨਾਂ ਨਾਲ ਜੁੜਦਾ ਗਿਆ, ਸਤਿਗੁਰਾਂ ਦੀ ਕਿਰਪਾ ਵਰਤ ਗਈ। ਤੇ ਹੁਣ ਸਾਨੂੰ ਕਹਿੰਦਾ ਮੈਂ ਅੰਮ੍ਰਿਤ ਛਕਣਾ, ਤੇ ਕਹਿੰਦਾ ਸਾਰੀਆਂ ਤਿੰਨੇ ਦੋਵੇਂ ਜਾਣੀਆਂ ਤੁਸੀਂ ਮੇਰੇ ਨਾਲ ਚੱਲੋ, ਆਪਾਂ ਤਿੰਨੋਂ ਜਾਣੇ ਅੰਮ੍ਰਿਤ ਛਕ ਕੇ ਆਏ ਆਈਏ ਵੀ ਮਹਾਰਾਜ ਦੇ ਚਰਨਾਂ ਨਾਲ ਜੁੜੀਏ। ਤੇ ਕਹਿੰਦੀ ਇਹ ਸਾਰੀ ਖੇਡ ਤੁਹਾਡੀ ਵੀਡੀਓ ਸੁਣ ਸੁਣ ਕੇ ਭਰਾ ਨੂੰ ਮਿਲੀ। ਤੇ ਖਾਲਸਾ ਜੀ ਮੇਰੇ ਮਨ ਵਿੱਚ ਬੜੀ ਖੁਸ਼ੀ ਹੈ ਚੀਜ਼ ਦੀ, ਤੇ ਪਰ ਅਫਸੋਸ ਵੀ ਇੱਕ ਗੱਲ ਦਾ ਕਿ ਜਿਹੜੀਆਂ ਸੰਗਤਾਂ ਸੁਣਦੀਆਂ ਖਾਲਸਾ ਜੀ ਅੱਗੇ ਸ਼ੇਅਰ ਨਹੀਂ ਕਰਦੀਆਂ। ਤੁਸੀਂ ਕਿਸੇ ਨੂੰ ਭੇਜੋ, ਕੋਈ ਸੁਣੇ ਨਾ ਕੋਈ ਸੁਣੇ, ਕੋਈ ਗੱਲਾਂ ਹੀ ਚਾਰ ਕਰ ਦਊਗਾ, ਪਰ ਉਹਨਾਂ ਦੇ ਵਿੱਚੋਂ ਖਾਲਸਾ ਜੀ ਕਿ ਕੋਈ ਇੱਕ ਵੀ ਗੁਰਮੁਖ ਜਿਹਨੇ ਸੁਣ ਲਿਆ ਜਾਂ ਜਿਹਦੇ ਉੱਤੇ ਗੁਰੂ ਸਾਹਿਬ ਦੀ ਕੋਈ ਕਿਰਪਾ ਵਰਤਣੀ ਹੋਈ, ਤੇ ਖਾਲਸਾ ਜੀ ਬੋਲ ਤੇ ਸਧਾਰਨ ਹੀ ਨੇ, ਮੈਂ ਵੀ ਆਪ ਜੀ ਵਰਗਾ ਸਧਾਰਨ ਹੀ ਪੁਰਸ਼ ਹਾਂ, ਮੈਂ ਕੋਈ ਸਾਧੂ ਨਹੀਂ, ਸੰਤ ਨਹੀਂ, ਕੋਈ ਗਿਆਨੀ ਨਹੀਂ ਤੇ ਅਨਪੜ੍ਹ ਜਿਹਾ ਬੰਦਾ ਹਾਂ, ਨਾ ਮੈਨੂੰ ਕੋਈ ਬਹੁਤਾ ਗਿਆਨ ਨਾ ਸੋਝੀ। ਮਹਾਰਾਜ ਦੀ ਕਿਰਪਾ ਨਾਲ ਆਪ ਜੀ ਨੂੰ ਹੱਡ ਬੀਤੀਆਂ ਜਿੰਨੇ ਜੋਗਾ ਹਾਂ ਸੁਣਾ ਦਿੰਦਾ ਹਾਂ। ਤੇ ਖਾਲਸਾ ਜੀ ਇਹ ਬੋਲ ਮਹਾਰਾਜ ਆਪ ਕਢਾਉਂਦੇ ਆ ਤੇ ਤਾਂਹੀਓ ਕਿਸੇ ਤੇ ਅਸਰ ਕਰਦੇ ਆ, ਇਹਦੇ ਵਿੱਚ ਆਪਣਾ ਕੋਈ ਯੋਗਦਾਨ ਨਹੀਂ। ਤੇ ਮਹਾਰਾਜ ਨੇ ਐਸੀ ਕਿਰਪਾ ਉਹ ਭਾਈ ਤੇ ਕੀਤੀ ਖਾਲਸਾ ਜੀ। ਤੇ ਮੇਰੀ ਇਹ ਆਪ ਜੀ ਦੇ ਚਰਨਾਂ ਵਿੱਚ ਵੀ ਇਹ ਬੇਨਤੀ ਹੈ, ਜਿਹੜੇ ਸੁਣਦੇ ਹੁੰਦੇ ਹੋ, ਤੁਹਾਡੇ WhatsApp ਦੇ ਵਿੱਚ ਹਜ਼ਾਰ ਬੰਦੇ ਹੋਣਗੇ, ਸੌ ਬੰਦੇ ਹੋਣਗੇ, ਉਹਨਾਂ ਵਿੱਚੋਂ ਦਸ ਜਾਣਿਆਂ ਨੂੰ ਭੇਜ ਦਿਆ ਕਰੋ, ਪੰਜਾਂ ਜਾਣਿਆਂ ਨੂੰ ਭੇਜ ਦਿਆ ਕਰੋ। ਕੋਈ ਗੁਰਮੁਖ ਪਿਆਰਾ ਮਹਾਰਾਜ ਨਾਲ ਜੁੜ ਜੂਗਾ, ਕੋਈ ਸਤਿਗੁਰਾਂ ਦੀ ਬਾਣੀ ਨਾਲ ਜੁੜ ਜੂਗਾ, ਕੋਈ ਸ਼ਹੀਦਾਂ ਦੀ ਸੇਵਾ ਕਰਨ ਲੱਗ ਪਊਗਾ, ਕਿਸੇ ਦਾ ਦੁੱਖ ਦੂਰ ਹੋ ਜਾਵੇਗਾ। ਤੇ ਖਾਲਸਾ ਜੀ ਮੈਨੂੰ ਬੜਾ ਮਨ ਨੂੰ ਆਨੰਦ ਆਇਆ ਕਿ ਭੈਣ ਕਹਿੰਦੀ ਉਹ ਤੁਹਾਡੀਆਂ ਹੱਡ ਬੀਤੀਆਂ ਸੁਣ ਸੁਣ ਕੇ ਮਹਾਰਾਜ ਨਾਲ ਜੁੜਦਾ ਗਿਆ। ਤੇ ਮੇਰਾ ਇਸ ਇਹੀ ਭਾਈ ਬੇਨਤੀ ਹੈ ਵੀ ਜ਼ਰੂਰ ਅੱਗੇ ਭੇਜਿਆ ਕਰੋ, ਕੋਈ ਗੁਰਮੁਖ ਪਿਆਰਾ ਜੁੜ ਵੀ ਸਕਦਾ, ਉਹਦਾ ਲਾਭ ਤੁਹਾਨੂੰ ਪ੍ਰਾਪਤ ਹੋਵੇਗਾ, ਮੈਨੂੰ ਨਹੀਂ। ਤੇ ਮਹਾਰਾਜ ਦੀ ਖੁਸ਼ੀ ਪ੍ਰਾਪਤ ਕਰੀਏ, ਸਤਿਗੁਰਾਂ ਦਾ ਨਾਮ ਜਪਿਆ ਕਰੀਏ, ਨਾਮ ਧਿਆਇਆ ਕਰੀਏ। ਗੁਰੂ ਦੇ ਨਾਮ ਦੇ ਵਿੱਚ ਹੀ ਸਭ ਬਰਕਤਾਂ ਹਨ ਖਾਲਸਾ ਜੀ। ਗੁਰੂ ਮਹਾਰਾਜ ਦੇ ਘਰੋਂ ਹੀ ਦਾਤਾਂ ਮਿਲਦੀਆਂ ਹਨ। ਤੇ ਆਪ ਜੀ ਦਾ ਕੋਟਾਨ ਕੋਟ ਸ਼ੁਕਰ ਹੈ ਜਿਨ੍ਹਾਂ ਨੇ ਮਾਇਆ ਭੇਜੀ ਉਹ ਬੱਚੀ ਵਾਸਤੇ। ਤੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਬੱਚੀ ਠੀਕ ਹੈ, ਪਰ ਅਜੇ ਉਹਨੂੰ ਛੁੱਟੀ ਨਹੀਂ ਮਿਲਣੀ। ਮਹਾਰਾਜ ਦੀ ਰਹਿਮਤ ਨਾਲ ਉਹਨੇ ਅੱਖਾਂ ਖੋਲ੍ਹੀਆਂ, ਪਛਾਣਿਆ ਸਾਰਿਆਂ ਨੂੰ। ਤੇ ਹੁਣ ਉਹਨੂੰ ਅੱਜ ਜਾਂ ਸਵੇਰੇ ਜਿਹੜਾ ਆਈ ਸੀ ਯੂ ਦੇ ਵਿੱਚੋਂ ਬਾਹਰ ਲੈ ਕੇ ਆਉਣਗੇ ਤੇ ਸ਼ਾਇਦ ਰੱਖਣ, ਕਹਿੰਦੇ ਸੀ ਅਸੀਂ ਇੱਕ ਦਿਨ ਰੱਖ ਕੇ ਵੇਖਾਂਗੇ ਬਾਹਰ, ਜੇ ਲੋੜ ਪਵੇਗੀ ਤੇ ਫਿਰ ਖੜਨਗੇ, ਜੇ ਨਾ ਪਈ ਤੇ ਫਿਰ ਮਹਾਰਾਜ ਦੀ ਕਿਰਪਾ ਨਾਲ ਠੀਕ ਹੈ। ਤੇ ਬੜੀ ਸਤਿਗੁਰਾਂ ਨੇ ਕਿਰਪਾ ਕੀਤੀ ਖਾਲਸਾ ਜੀ, ਉਹ ਬੱਚੀ ਦੀ ਜਾਨ ਬਚ ਗਈ, ਨਹੀਂ ਤੇ ਡਾਕਟਰਾਂ ਨੇ ਜਵਾਬ ਵੀ ਇੱਕ ਵਾਰ ਦੇ ਦਿੱਤਾ ਸੀ ਵੀ ਨਹੀਂ। ਤੇ ਖਾਲਸਾ ਜੀ ਉਹ ਵੀ ਪਰਿਵਾਰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦਾ, ਉੱਥੇ ਸੇਵਾ ਕਰਦਾ, ਉੱਥੇ ਜਾ ਕੇ ਅਰਦਾਸਾਂ ਬੇਨਤੀਆਂ ਉਹਦੇ ਚਾਚਿਆਂ ਨੇ ਕੀਤੀਆਂ ਤੇ ਉਹ ਖਾਲਸਾ ਜੀ ਧੀ ਦਾ ਜਿਹੜਾ ਮਹਾਰਾਜ ਨੇ ਸੁਣਨਾ ਕੀਤਾ, ਉਹਨੂੰ ਜੀਵਨ ਦਾਨ ਬਖਸ਼ਿਆ। ਤੇ ਸਾਫ ਸਖ ਸੰਗਤਾਂ ਦਾ ਵੀ ਧੰਨਵਾਦ ਹੈ। ਔਰ ਦੂਸਰੀ ਗੱਲ ਖਾਲਸਾ ਜੀ, ਮਹਾਰਾਜ ਦੀ ਕਿਰਪਾ ਸਦਕਾ ਸੇਵਾ ਦਾਸ ਦੇ ਕੋਲੇ ਪੰਜ ਸੱਤ ਹੋਰ ਆਈਆਂ ਨੇ। ਇੱਕ ਗਰੀਬ ਪਰਿਵਾਰ ਹੈ ਤੇ ਉਹ ਵੀ ਖਾਲਸਾ ਜੀ ਕਹਿੰਦੇ ਆ ਕਿ ਸਾਡੀਆਂ ਬੱਚੀਆਂ ਨੇ ਦੋ, ਜੇ ਉਹਨਾਂ ਦੀ ਫੀਸ ਵਗੈਰਾ ਦਿੱਤੀ ਜਾਵੇ ਜਾਂ ਕਿਸੇ ਪ੍ਰਕਾਰ ਉਹਨਾਂ ਨੂੰ ਤੁਸੀਂ ਪੜ੍ਹਾ ਦਿਓ ਤੇ ਤੁਹਾਡਾ ਬੜਾ ਧੰਨਵਾਦ ਹੋਵੇਗਾ। ਤੇ ਖਾਲਸਾ ਜੀ ਦਾਸ ਕੋਲੇ ਮਾਇਆ ਦਾ ਪਹਿਰਾ ਕੋਈ ਇੰਨਾ ਜ਼ਿਆਦਾ ਨਹੀਂ, ਤੇ ਮੈਂ ਇਹੀ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਨੀ ਸੀ ਕਿ ਦਾਸ ਕੋਲੇ ਕੋਈ ਬਹੁਤਾ ਪਹਿਰਾ ਨਹੀਂ ਮਾਇਆ ਦਾ ਬਚਿਆ, ਜੋ ਮਾਇਆ ਸੀ ਖਾਲਸਾ ਜੀ ਵੰਡ ਦਿੱਤੀ ਹੈ। ਤੇ ਇੱਕ ਗ੍ਰੰਥੀ ਸਿੰਘ ਜੰਡਿਆਲੇ ਤੋਂ ਖਾਲਸਾ ਜੀ ਦਾਸ ਨੂੰ ਸ਼ਹੀਦਾਂ ਸਾਹਿਬ ਮਿਲਿਆ ਸੀ, ਉਹਨਾਂ ਨੇ ਫਤਿਹ ਬੁਲਾਈ ਤੇ ਮੇਰੇ ਨਾਲ ਵਾਰਤਾਲਾਪ ਕੀਤੀ, ਉੱਥੇ ਮੈਂ ਜਾ ਕੇ ਪਤਾ ਕਰਾਂਗਾ। ਤੇ ਉਹਦੀ ਖਾਲਸਾ ਜੀ ਉਹਨੂੰ ਬੰਦੇ ਪੈ ਗਏ ਸਨ ਗ੍ਰੰਥੀ ਸਿੰਘ ਨੂੰ, ਤੇ ਉਹਦੀ ਲੱਤ ਤੋੜ ਦਿੱਤੀ ਸੀ ਦੋ ਤਿੰਨ ਜਗ੍ਹਾ ਤੋਂ, ਇੱਕ ਬਾਂਹ ਗੁੱਟ ਤੋੜ ਦਿੱਤਾ ਸੀ। ਹੁਣ ਲੰਗੜਾ ਕੇ ਤੁਰਦੇ ਆ ਤੇ ਕਹਿੰਦੇ ਮੈਂ ਸੇਵਾ ਗੁਰੂ ਘਰ ਕਰਦਾ ਹਾਂ, ਮੇਰਾ ਆਪਣਾ ਕੋਈ ਘਰ ਨਹੀਂ, ਮੈਂ ਕਿਰਾਏ ਤੇ ਰਹਿਣਾ, ਨਾ ਮੇਰੇ ਕੋਲੇ ਕੋਈ ਜਗ੍ਹਾ। ਤੇ ਖਾਲਸਾ ਜੀ ਜਗ੍ਹਾ ਲੱਭਣੀ ਬਹੁਤ ਔਖੀ ਹੈ, ਇਸ ਕਰਕੇ ਆਪਾਂ ਉਹ ਕੰਮ ਨਹੀਂ ਫੜਦੇ।
ਤੇ ਉਹ ਕਹਿੰਦੇ ਸੀ ਵੀ ਜੇ ਮੈਨੂੰ ਕੋਈ ਚੰਗੀ ਜਗ੍ਹਾ ਲਵਾ ਦਿਓ, ਉਹ ਵੀ ਦਾਸ ਪਤਾ ਕਰੇਗਾ, ਕੋਈ ਸੇਵਾ ਉਹਨਾਂ ਨੂੰ ਕੋਈ ਬਹਿਣ ਦੀ, ਕੋਈ ਪਹਿਰੇਦਾਰੀ ਦੀ ਕਿਤੇ ਮਿਲ ਜਾਵੇ ਤੇ ਦਵਾ ਦਿਆਂਗੇ। ਤੇ ਉਹ ਕਹਿੰਦੇ ਸੀ ਰਾਸ਼ਨ ਪਾਣੀ ਦੀ ਸਾਡੀ ਜ਼ਰੂਰ ਮਦਦ ਕਰਿਓ, ਤੇ ਉਹ ਮਹਾਰਾਜ ਦੀ ਕਿਰਪਾ ਸਦਕਾ ਕਰਨੀ ਹੈ। ਹੋਰ ਵੀ ਖਾਲਸਾ ਜੀ ਦੋ ਚਾਰ ਕਾਰਜ ਨੇ, ਆਪ ਜੀ ਨੂੰ ਮੈਂ ਤਾਂ ਨਹੀਂ ਅਜੇ ਖੁੱਲ੍ਹ ਕੇ ਦੱਸ ਰਿਹਾ ਕਿਉਂਕਿ ਮੈਂ ਅਜੇ ਉੱਥੇ ਜਾ ਕੇ ਪਤਾ ਕਰਨਾ, ਵੇਖਣਾ ਵੀ ਬਿਲਕੁਲ ਉਹ ਜਾਇਜ਼ ਹੈ, ਬਿਲਕੁਲ ਸਹੀ ਹੈ। ਜੇ ਬਿਲਕੁਲ ਸਹੀ ਹੋਏ ਤੇ ਫਿਰ ਖਾਲਸਾ ਜੀ ਆਪ ਜੀ ਨੂੰ ਦੱਸਾਂਗਾ। ਤੇ ਜ਼ਰੂਰ ਆਪ ਸੰਗਤਾਂ ਸੇਵਾ ਦਸਵੰਧ ਵਿੱਚੋਂ ਤਿਲ ਫੁੱਲ ਭੇਟਾ ਭੇਜਿਓ ਤੇ ਆਪਾਂ ਉਹਨਾਂ ਦੀ ਸੇਵਾ ਮਹਾਰਾਜ ਦੀ ਕਿਰਪਾ ਸਦਕਾ ਕਰਾਂਗੇ। ਦਾਸ ਨੇ ਕੱਲ੍ਹ ਜੋ ਪਰਚੀਆਂ ਬੱਚੀਆਂ ਦੀਆਂ ਪਾਈਆਂ ਸੀ, ਉਹ ਇਹਨਾਂ ਵਿੱਚੋਂ ਇੱਕ ਹੀ ਬੱਚੀ ਜਿਹੜੀ ਹੌਸਪੀਟਲ ਉਹੀ ਹੈ ਜਿਹਦਾ ਨਾਂ ਜਰਮਨਦੀਪ ਕੌਰ ਹੈ, ਉਹ ਬੱਚੀ ਖਾਲਸਾ ਜੀ ਹੌਸਪੀਟਲ 'ਚ ਹੈ। ਤੇ ਦੂਸਰੀ ਗੱਲ ਜਿਹੜੀ ਖਾਲਸਾ ਜੀ ਬੇਨਤੀ ਸੀ, ਉਹ ਉਹਨਾਂ ਦੇ ਦਸ ਦਸ ਹਜ਼ਾਰ ਦਾਸ ਨੇ ਜਮ੍ਹਾਂ ਕਰਵਾ ਦਿੱਤਾ ਸੀ। ਬਾਕੀ ਰਹਿੰਦੀਆਂ ਉਹਦੀਆਂ ਮੈਂ ਸਲਿੱਪਾਂ ਪੋਸਟ YouTube 'ਤੇ ਪਾਈ ਸੀ, ਆਪ ਦੇਖ ਸਕਦੇ ਹੋ। ਤੇ ਜਿਹੜਾ ਕੋਈ ਸੇਵਾ ਉਹ ਵੀ ਕਰਨੀ ਚਾਹੁੰਦਾ ਤੇ ਜ਼ਰੂਰ ਕਰਿਓ। ਔਰ ਦੂਸਰੀ ਗੱਲ, ਪੰਦਰਾਂ ਤਰੀਕ ਨੂੰ ਆਪਾਂ ਵਿਧਵਾ ਬੀਬੀਆਂ ਨੂੰ ਜੋ ਰਾਸ਼ਨ ਦਿੰਦੇ ਹਾਂ, ਤੇ ਖਾਲਸਾ ਜੀ ਉਹ ਵੀ ਜੇ ਕੋਈ ਸੇਵਾ ਕਰਨੀ ਚਾਹੁੰਦਾ, ਦਾਸ ਕੋਲੇ ਵੈਸੇ ਪੈਸੇ ਹੈ ਕੁਝ ਸਤਾਰਾਂ ਹਜ਼ਾਰ ਤੇ ਕੁਛ ਕੁ ਰੁਪਈਆ ਦਾਸ ਕੋਲੇ ਹੈਗਾ, ਉਹ ਸੇਵਾ ਵਾਸਤੇ ਮੈਂ ਵੱਖਰਾ ਰੱਖਿਆ ਸੀ। ਉੱਦਾਂ ਤੇ ਸੰਗਤ ਨੇ ਹੋਰ ਵੀ ਮਾਇਆ ਭੇਜੀ ਆ, ਬਾਕੀ ਥਾਂ ਥਾਂ ਹੀ ਖਾਲਸਾ ਜੀ ਲੱਗੀ ਜਾਂਦੀ ਹੈ। ਇਸ ਕਰਕੇ ਮੈਂ ਆਪ ਜੀ ਨੂੰ ਦੱਸ ਰਿਹਾ, ਜੇ ਕੋਈ ਸੇਵਾ ਕਰਨੀ ਚਾਹੁੰਦਾ ਤੇ ਜ਼ਰੂਰ ਕਰੇ, ਨਹੀਂ ਤੇ ਫਿਰ ਦਾਸ ਕਿਤੇ ਉਹਨਾਂ ਕਿਤੇ ਕਰਕੇ ਤੇ ਖਾਲਸਾ ਜੀ ਸੇਵਾ ਤੇ ਆਪਾਂ ਜਾਰੀ ਰੱਖਣੀ ਹੈ, ਕਿਸੇ ਪ੍ਰਕਾਰ ਵੀ ਰੱਖੀਏ, ਭਾਵੇਂ ਵਿਆਜੀ ਲੈ ਕੇ ਲਈਏ ਕਰੀਏ, ਕਿਉਂਕਿ ਗਰੀਬਾਂ ਦੀ ਸੇਵਾ ਕਰਨ ਨਾਲ ਖਾਲਸਾ ਜੀ ਮਹਾਰਾਜ ਬੜੇ ਖੁਸ਼ ਹੁੰਦੇ। ਸੋ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।